ਗੁਰਮੁਖ ਪਿਆਰਿਓ, ਬਾਣੀ ਦਾ ਫਰਮਾਨ ਹੈ, ਨਾਨਕ ਦੁਖੀਆ ਸਭ ਸੰਸਾਰ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਆਪਾਂ ਜਦੋਂ ਆਸੇ-ਪਾਸੇ ਵੇਖਦੇ ਹਾਂ, ਅੱਜ ਕੱਲ੍ਹ ਇਹੋ ਜਿਹਾ ਸਮਾਂ ਚੱਲ ਰਿਹਾ ਜਿੱਥੇ ਬਹੁਤ ਸਾਰੀਆਂ ਬਿਮਾਰੀਆਂ ਨੇ ਲੋਕਾਂ ਨੂੰ ਘੇਰਿਆ ਹੋਇਆ ਹੈ, ਬੜੀਆਂ ਭਿਆਨਕ ਬਿਮਾਰੀਆਂ ਨੇ। ਅੱਜ ਕੱਲ੍ਹ ਹਰ ਕੋਈ ਤੰਦਰੁਸਤੀ ਦੀ ਦਾਤ ਪਰਮਾਤਮਾ ਕੋਲੋਂ ਮੰਗਦਾ ਹੈ। ਹੁਣ ਜੇਕਰ ਬੰਦੇ ਦੀ ਸਿਹਤ ਠੀਕ ਨਾ ਰਹੇ, ਜਿਸ ਬੰਦੇ ਕੋਲ ਕਰੋੜਾਂ ਰੁਪਈਆ ਪਿਆ ਹੈ ਪਰ ਤੰਦਰੁਸਤੀ ਨਹੀਂ, ਕਿਸੇ ਰੋਗ ਨਾਲ ਗਰਸਿਆ ਪਿਆ, ਉਹਨੂੰ ਪੁੱਛ ਕੇ ਦੇਖਣਾ, ਉਹ ਕਹੇਗਾ ਮੈਂ ਸਭ ਤੋਂ ਦੁਖੀ ਇਨਸਾਨ ਹਾਂ, ਮੇਰੇ ਕੋਲੋਂ ਰੁਪਈਆ ਲੈ ਲਵੋ, ਪੈਸਾ ਲੈ ਲਵੋ, ਪਰ ਮੈਨੂੰ ਤੰਦਰੁਸਤੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਿਆਮਤਾਂ ਨੇ ਬਖਸ਼ ਦਿਓ। ਪਰ ਤੰਦਰੁਸਤੀ ਇੰਨੀ ਸੌਖੀ ਨਹੀਂ ਆਉਂਦੀ। ਬਿਮਾਰੀ ਅਤੇ ਰੋਗ ਵੀ ਸਾਡੇ ਕਰਮਾਂ ਦੇ ਫਲ ਹੁੰਦੇ ਆ। ਜਦੋਂ ਅਸੀਂ ਕੋਈ ਕਰਮ ਕਰਦੇ ਹਾਂ, ਉਹਦਾ ਫਲ ਸਾਨੂੰ ਭੋਗਣਾ ਹੀ ਪੈਂਦਾ। ਅਸੀਂ ਕਦੇ ਵੀ ਕੋਈ ਦੁੱਖ ਨਹੀਂ ਭੋਗ ਸਕਦੇ ਜੇ ਅਸੀਂ ਕਰਮ ਚੰਗੇ ਕਰਾਂਗੇ, ਕਿਉਂਕਿ ਪਰਮਾਤਮਾ ਨਿਰਵੈਰ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ, ਉਹ ਤਾਂ ਦਿਆਲੂ ਹੈ। ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਸਾਡੀਆਂ ਬਖਸ਼ ਦਿੰਦਾ ਹੈ ਪਰਮਾਤਮਾ। ਪਰ ਸਾਡੇ ਕਈ ਕਰਮ ਇਹੋ ਜਿਹੇ ਹੁੰਦੇ ਆ ਜਿਹੜੇ ਅਸੀਂ ਸੋਚ ਸਮਝ ਕੇ ਕੀਤੇ ਹੁੰਦੇ ਆ। ਫਿਰ ਜਦੋਂ ਸਾਡਾ ਸਰੀਰ ਰੋਗਾਂ ਨਾਲ ਗਰਸਿਆ ਜਾਂਦਾ, ਅਸੀਂ ਘਬਰਾ ਜਾਂਦੇ ਹਾਂ। ਪਰ ਇੱਥੇ ਮੈਂ ਆਪ ਜੀ ਨੂੰ ਕਹਾਂਗਾ, ਤੁਹਾਨੂੰ ਘਬਰਾਉਣ ਦੀ ਕੋਈ ਵੀ ਲੋੜ ਨਹੀਂ, ਕਿਉਂਕਿ ਬੀਤੇ ਸਮੇਂ ਦੀ ਗੱਲ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਇੱਕ ਇੱਕ ਬਾਣੀ ਦਾ ਸ਼ਬਦ ਤਾਰਨਹਾਰ ਹੈ। ਹਰ ਇੱਕ ਦੁੱਖ, ਰੋਗ, ਜਿੰਨੇ ਵੀ ਆ ਸੋਗ, ਸਾਰਿਆਂ ਦਾ ਜਿਹੜਾ ਇਲਾਜ ਆ ਬਾਣੀ ਵਿੱਚ ਲਿਖਿਆ ਹੋਇਆ ਹੈ। ਅੱਜ ਤੁਹਾਨੂੰ ਇੱਕ ਇਹੋ ਜਿਹਾ ਸ਼ਬਦ ਦੱਸਣ ਜਾ ਰਹੇ ਹਾਂ, ਤੁਸੀਂ ਆਪਣੇ ਦੁੱਖ ਰੋਗਾਂ ਦਾ ਛੁਟਕਾਰਾ ਪਾ ਸਕਦੇ ਹੋ। ਇਹ ਜੋ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਸੌ ਸੱਤ ਅੰਗ ਤੇ ਦਰਜ ਹੈ ਜੀ। ਤੇ ਇਹ ਸ਼ਬਦ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਹੈ। ਮਾਝ ਮਹੱਲਾ ਪੰਜਵਾਂ। ਐਥੈ ਤੂੰ ਹੈ ਆਗੈ ਆਪੇ, ਜੀ ਜੰਤਰ ਸਭ ਤੇਰੇ ਥਾਪੇ। ਇੱਥੇ ਵੀ ਵਾਹਿਗੁਰੂ ਤੂੰ ਹੈ, ਲੋਕ 'ਚ ਵੀ ਮੇਰਾ ਸਹਾਰਾ ਤੂੰ ਆ, ਪਰਲੋਕ ਦਾ ਸਹਾਰਾ ਵੀ ਤੂੰ ਹੀ ਹੈ ਵਾਹਿਗੁਰੂ। ਜਿੰਨੇ ਵੀ ਜੀ ਜੰਤ ਆ ਤੇਰੇ ਹੀ ਸਹਾਰੇ ਆ, ਤੇਰੇ ਹੀ ਥਾਪੇ ਆ। ਤੁਧ ਬਿਨ ਅਵਰ ਨ ਕੋਈ ਕਰਤੇ, ਮੈਂ ਧਰ ਓਟ ਤੁਮਾਰੀ ਜੀਓ।
ਤੇਰੇ ਬਾਝੋਂ ਹੋਰ ਕੋਈ ਨਹੀਂ, ਮੈਨੂੰ ਤੇਰੀ ਹੀ ਓਟ ਹੈ, ਤੇਰਾ ਹੀ ਆਸਰਾ ਹੈ। ਰਸਨਾ ਜਪ ਜਪ ਜੀਵੈ ਸੁਆਮੀ। ਇਸ ਕਰਕੇ ਤੇਰਾ ਸੇਵਕ ਤੇਰਾ ਨਾਮ ਆਪਣੀ ਜੀਭ ਨਾਲ ਜਪ ਜਪ ਕੇ ਆਤਮਿਕ ਜੀਵਨ ਉਹਨੂੰ ਮਿਲ ਜਾਂਦਾ। ਪਾਰ ਬ੍ਰਹਮ ਪ੍ਰਭ ਅੰਤਰ ਜਾਮੀ, ਜਿਨ ਸੇਵਿਆ ਤਿਨ ਹੀ ਸੁਖ ਪਾਇਆ, ਸੋ ਜਨਮ ਨ ਜੂਐ ਹਾਰੀ ਜੀਉ। ਜਿਸ ਮਨੁੱਖ ਨੇ ਤੇਰੀ ਸੇਵਾ ਭਗਤੀ ਕੀਤੀ ਆ, ਆਤਮਿਕ ਆਨੰਦ ਮਾਣਿਆ ਹੈ, ਉਹ ਮਨੁੱਖਾ ਜਨਮ ਅਜਾਈਂ ਨਹੀਂ ਗਵਾਉਂਦਾ। ਤੇ ਨਾਮ ਅਵਖਦ ਜਿਨ ਜਨ ਤੇਰੇ ਪਾਇਆ, ਜਨਮ ਜਨਮ ਕਾ ਰੋਗ ਗਵਾਇਆ। ਕਈ ਜਨਮਾਂ ਦੇ ਵਿਕਾਰਾਂ ਦਾ ਰੋਗ ਉਹਨੇ ਗਵਾ ਲਿਆ, ਜਿਹਨੇ ਤੇਰੇ ਨਾਮ ਰੂਪੀ ਦਵਾਈ ਨੂੰ ਲੱਭ ਲਿਆ। ਹੁਣ ਇਹ ਜਿਹੜਾ ਪਾਵਨ ਸ਼ਬਦ ਹੈ ਜੀ, ਇਹਦਾ ਤੁਸੀਂ ਜਾਪ ਕਰਨਾ ਹੈ। ਇਕਸ ਬਿਨ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਓ। ਪਰਮਾਤਮਾ ਤੋਂ ਬਿਨਾਂ ਹੋਰ ਕੋਈ ਉਹਦੇ ਵਰਗਾ ਹੈ ਹੀ ਨਹੀਂ। ਇਹ ਗੱਲ ਜਾਣ ਲੈਣੀ, ਸਮਝ ਲੈਣੀ ਸ੍ਰੇਸ਼ਟ ਮਤ ਹੈ ਜੀ। ਇਹ ਸ਼ਬਦ ਦਾ ਤੁਸੀਂ ਜਾਪ ਕਿਵੇਂ ਕਰਨਾ ਹੈ? ਇਹ ਸ਼ਬਦ ਦਾ ਤੁਸੀਂ ਜਾਪ ਘੱਟੋ ਘੱਟ ਤੇਰਾਂ ਵਾਰੀ ਕਰਨਾ ਹੈ ਜੀ। ਤੇਰਾਂ ਵਾਰ ਇਹ ਸ਼ਬਦ ਜਪਣਾ। ਇਹਦੇ ਨਾਲ ਕੀ ਹੋਵੇਗਾ? ਸਵੇਰੇ ਉੱਠ ਕੇ ਇਸ਼ਨਾਨ ਕਰਕੇ ਇੱਕ ਸਾਫ਼ ਸੁਥਰੀ ਜਗ੍ਹਾ 'ਤੇ ਆਸਣ ਲਾ ਕੇ ਤੁਸੀਂ ਸਜ ਜਾਣਾ ਹੈ। ਜੇ ਕਰ ਸਕਦੇ ਹੋ ਆਪਣੇ ਕੋਲ ਇੱਕ ਬਰਤਨ ਦੇ ਵਿੱਚ ਜਲ ਰੱਖ ਲੈਣਾ, ਕਿਉਂਕਿ ਜਿਹੜਾ ਜਲ ਆ, ਪਾਣੀ ਆ, ਇਹ ਬਾਣੀ ਦਾ ਪ੍ਰਭਾਵ ਕਬੂਲਦਾ ਹੈ। ਤੁਸੀਂ ਤੇਰਾਂ ਵਾਰ ਇਹ ਸ਼ਬਦ ਦਾ ਜਾਪ ਕਰਨਾ, ਬਾਅਦ ਵਿੱਚ ਉਹ ਜਲ ਜਿਹੜਾ ਹੈ ਖੁਦ ਵੀ ਛਕਣਾ, ਪਰਿਵਾਰ ਨੂੰ ਵੀ ਛਕਾ ਦੇਣਾ। ਇਹ ਸ਼ਬਦ ਦਾ ਜਾਪ ਜਿਹੜਾ ਰੋਗੀ ਆਪ ਕਰੇ ਤੇ ਬਿਹਤਰ ਹੈ। ਜੇ ਉਹ ਆਪ ਨਹੀਂ ਕਰ ਸਕਦਾ, ਘਰ ਦਾ ਦੂਜਾ ਮੈਂਬਰ ਵੀ ਕਰ ਦੇਵੇ, ਉਹ ਸੁਣ ਲਵੇ, ਫਿਰ ਵੀ ਵੱਡੇ ਭਾਗ ਆ, ਉਹ ਧੰਨਤਾ ਦਾ ਯੋਗ ਆ। ਇਹ ਤੇਰਾਂ ਵਾਰ ਜਪਣਾ ਹੈ ਤੇ ਤੇਰਾਂ ਦਿਨ ਜਪ ਕੇ ਦੇਖੋ। ਦੇਖੋ, ਜਪ ਭਾਵੇਂ ਸਾਰੀ ਜ਼ਿੰਦਗੀ ਲਓ, ਪਰ ਕਈ ਵਾਰੀ ਸਾਡਾ ਭਰੋਸਾ ਨਹੀਂ ਬਣਦਾ। ਇਹ ਬਾਣੀ ਐਸੀ ਆ, ਸਾਰੀ ਜ਼ਿੰਦਗੀ ਤੁਹਾਡੇ ਕੰਮ ਆਉਣੀ ਹੈ, ਤਾਂ ਮਰਨ ਤੋਂ ਬਾਅਦ ਵੀ ਆਤਮਾ ਨਾਲ ਜਾਣੀ ਆ। ਸੋ ਤੁਸੀਂ ਵੇਖਿਆ ਹੋਵੇਗਾ, ਪੁਰਾਣੇ ਜਿਹੜੇ ਬਜ਼ੁਰਗ ਸੀ, ਉਹ ਇਸ਼ਨਾਨ ਕਰਦੇ ਕਰਦੇ ਜਪਜੀ ਸਾਹਿਬ ਦਾ ਪਾਠ ਕਰ ਲੈਂਦੇ ਸੀ, ਦਸਤਾਰ ਸਜਾਉਂਦੇ ਸਜਾਉਂਦੇ ਕਈ ਜਾਪ ਕਰ ਲੈਂਦੇ ਸੀਗੇ। ਪਰ ਦੇਖੋ ਉਹਨਾਂ ਦੀ ਬਿਰਤੀ ਵੇਖੋ। ਤੁਸੀਂ ਵੀ ਉਸੇ ਤਰ੍ਹਾਂ ਕਰਨਾ ਹੈ। ਜਦੋਂ ਤੁਹਾਨੂੰ ਇਹ ਪਾਠ ਕੰਠ ਹੋ ਗਿਆ ਤਾਂ ਇਹ ਤੁਸੀਂ ਇਹਦਾ ਜਾਪ ਤੁਰਦੇ ਫਿਰਦੇ ਵੀ ਕਰ ਸਕਦੇ ਹੋ ਜੀ। ਪਰ ਬਾਣੀ ਦਾ ਪਾਠ ਆਸਾਨੀ ਨਾਲ ਕੰਠ ਨਹੀਂ ਹੁੰਦਾ ਜੀ, ਉਹਦੇ ਲਈ ਇਕਾਗਰਤਾ ਚਾਹੀਦੀ ਹੈ। ਜੇ ਆਪਾਂ ਕਹਿ ਦਈਏ ਇੱਕ ਦਿਨ ਪੜ੍ਹਿਆ ਕੰਠ ਹੋ ਜਾਵੇਗਾ, ਨਹੀਂ, ਲਗਾਤਾਰ ਜਾਪ ਕਰਨਾ ਪੈਂਦਾ ਹੈ। ਤਾਂ ਬਾਣੀ ਜਿਹੜੀ ਆ ਬੜੀ ਸਹਿਜ ਵੀ ਆ, ਜੇ ਥੋੜ੍ਹਾ ਜਿਹਾ ਆਪਾਂ ਧਿਆਨ ਟਿਕਾ ਲਈਏ, ਖਿਆਲ ਨਾਲ ਪੜ੍ਹ ਲਈਏ, ਇਹ ਬਾਣੀ ਸਹਿਜੇ ਕੰਠ ਹੋ ਜਾਵੇਗੀ। ਪਰ ਉਹਦੇ ਲਈ ਸਾਨੂੰ ਉੱਦਮ ਤਾਂ ਕਰਨਾ ਹੀ ਪੈਣਾ ਹੈ। ਤਾਂ ਕਰਕੇ ਜਿਹੜਾ ਵੀ ਕੋਈ ਗੁਰਮੁਖ ਪਿਆਰਾ ਇਹ ਵਿਧੀ ਨਾਲ ਜਾਪ ਕਰੇਗਾ, ਤੇਰਾਂ ਦਿਨ ਤੇਰਾਂ ਵਾਰ ਕਰੇਗਾ, ਉਹਨੂੰ ਤੰਦਰੁਸਤੀ ਦੀ ਦਾਤ ਵੀ ਮਿਲੇਗੀ, ਉਹ ਗੁਰਸਿੱਖ ਵੀ ਬਣ ਜਾਵੇਗਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਖੁਸ਼ਹਾਲੀ ਹੋਵੇ, ਤਾਂ ਇਹ ਜਿਹੜੇ ਸ਼ਬਦ ਹੈ, ਇਹਨੂੰ ਜ਼ਰੂਰ ਕੰਠ ਕਰਕੇ ਪੜ੍ਹਨਾ। ਪਹਿਲਾਂ ਪਹਿਲਾਂ ਤੁਸੀਂ ਭਾਈ ਇਹ ਦੇਖ ਕੇ ਵੀ ਪੜ੍ਹ ਸਕਦੇ ਹੋ। ਤੇ ਬਾਕੀ ਅਰਦਾਸ ਕਰੋ ਮਾਲਕ ਅੱਗੇ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਿਹਾ ਕਰਦੇ ਸੀ, ਬਚਨ ਆ ਬਾਬਾ ਨੰਦ ਸਿੰਘ ਜੀ ਦੇ, ਜੇ ਤੁਸੀਂ ਕਿਸੇ ਦੇ ਸਾਹਮਣੇ ਆਪਣਾ ਸਿਰ ਨਿਵਾਓਗੇ ਤਾਂ ਤੁਰੰਤ ਹੀ ਉਹਦੇ ਦੋਵੇਂ ਹੱਥ ਤੁਹਾਡੇ ਸਿਰ ਤੇ ਆ ਜਾਣਗੇ। ਇਸੇ ਤਰ੍ਹਾਂ ਪ੍ਰਭੂ ਦੇ ਅੱਗੇ ਢਹਿਣ ਦੇ ਨਾਲ ਉਹਦੇ ਹੱਥ ਜਿਹੜੇ ਤੁਹਾਡੀ ਰੱਖਿਆ ਕਰਨਗੇ। ਉਸ ਅੱਗੇ ਜਿੰਨੀ ਦੇਰ ਵੱਧ ਸਿਰ ਨਿਵਾਓਗੇ, ਉਨਾ ਹੀ ਵੱਧ ਸਮਾਂ ਤੁਹਾਡੇ ਸਿਰ ਤੇ ਰੱਬ ਦੇ ਹੱਥ ਰਹਿਣਗੇ। ਹੋਰ ਤਕਲੀਫ ਵਿੱਚ ਹਰ ਵੇਲੇ ਤੁਹਾਡੀ ਰੱਖਿਆ ਹੋਵੇਗੀ। ਸੀਸ ਨਿਵਾਏ ਗਿਰ ਪੜਤ ਲੱਖਾਂ ਪਾਪਾਂ ਦੀ ਪੋਟ। ਅਨਮੋਲ ਬਚਨ ਆ ਇਹ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ। ਬਾਕੀ ਸਿਮਰਨ ਦਾ ਜਾਰੀ ਰਹਿਣਾ ਨਿਆਮਤ ਆ ਜੀ। ਇਹਦੇ ਵਿੱਚ ਪਹਿਲਾਂ ਪਹਿਲਾਂ ਤਾਂ ਔਖਾ ਲੱਗਦਾ ਹੈ, ਪਰ ਜਦੋਂ ਸਿਮਰਨ ਵਿੱਚੋਂ ਰਸ ਆਉਣ ਲੱਗ ਜਾਂਦਾ ਹੈ, ਫਿਰ ਗੱਲ ਬਣ ਜਾਂਦੀ ਆ। ਮੰਗਣਾ ਹੈ ਅਰਦਾਸ ਕਰਨੀ, ਮੰਗਣਾ ਹੈ ਮਨ ਦੇ ਰੁੱਖ ਨੂੰ ਸਾਈਂ ਵੱਲੇ ਰੱਖਣ ਦਾ ਖਿਆਲ, ਮੰਗਣਾ ਹੈ ਮਿਲੇ ਦਾ ਸ਼ੁਕਰੀਆ, ਸ਼ੁਕਰਾਨਾ ਵੀ ਕਰਨਾ ਹੈ ਜੀ। ਸੋ ਗੁਰੂ ਸਾਹਿਬ ਜੀ ਸਾਨੂੰ ਇਹ ਦਾਤ ਬਖਸ਼ਣ। ਮੰਗਣਾ ਹੈ ਗੁਰਬਾਣੀ ਦਾ ਪਾਠ, ਕੀਰਤਨ ਦੀ ਦਾਤ, ਸਿਮਰਨ ਦੀ ਦਾਤ ਤੇ ਸਹਿਜ ਧਿਆਨ। ਜਦੋਂ ਇਹ ਮੰਗ ਲਿਆ, ਇਹਦੇ ਵਿੱਚ ਸਾਰਾ ਕੁਝ ਹੀ ਆ ਜਾਵੇਗਾ ਜੀ। ਤੇ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨ ਆ, ਗੁੱਸਾ ਤਿਆਗੋ, ਅਭਿਮਾਨ ਤਿਆਗ ਦੋ, ਨਿਮਰਤਾ ਚ ਆ ਜਾਓ, ਨਾਮ ਰਸ ਵਿੱਚ ਮਗਨ ਹੋ ਜਾਓ, ਨਾਮ ਨਾਲ ਵਿਕਾਰ ਦੂਰ ਹੋ ਜਾਣਗੇ ਤੇ ਨਾਮ ਦਾ ਰਸ ਵੀ ਆ ਜਾਵੇਗਾ। ਜਦੋਂ ਬੰਦੇ ਦਾ ਮਨ ਨਿਰਮਲ ਹੋ ਜਾਂਦਾ ਹੈ, ਸਿਮਰਨ ਦੇ ਵਿੱਚ ਰਸ ਵੀ ਆਉਣ ਲੱਗ ਜਾਂਦਾ। ਭਾਈ ਵੀਰ ਸਿੰਘ ਜੀ ਵੀ ਇਹੀ ਗੱਲ ਕਹਿੰਦੇ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿੰਨੇ ਵੀ ਮਹਾਂਪੁਰਖ ਹੋਏ ਆ ਤਾਂ ਉਹੀ ਕਹਿੰਦੇ ਵੀ ਨਾਮ ਜਪੋ। ਸੁਣ ਕੇ ਜ਼ਮਾਨੇ ਦੀਆਂ ਗੱਲਾਂ ਆਪਣੀ ਅਦਾ ਨਾ ਬਦਲ, ਯਕੀਨ ਰੱਖ ਉਸ ਇੱਕ ਤੇ, ਵਾਰ-ਵਾਰ ਆਪਣਾ ਖੁਦਾ ਨਾ ਬਦਲ, ਵਾਰ-ਵਾਰ ਆਪਣਾ ਖੁਦਾ ਨਾ ਬਦਲ। ਇਸ ਕਰਕੇ ਭਾਈ ਇੱਕੋ ਦਾਤਾ ਸੇਵੀਐ ਹਰ ਇੱਕ ਧਿਆਈਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਹਰ ਮੁਸ਼ਕਲ ਦਾ ਹੱਲ ਹੋ ਜਾਂਦਾ ਜਦੋਂ ਉਹ ਵੱਲ ਹੋ ਜਾਂਦਾ ਮਾਲਕ। ਤਾਂ ਕਰਕੇ ਫਿਰ ਮੱਥੇ ਤੇ ਤਿਉੜੀ ਕਾਹਦੀ ਆ, ਜੱਗ ਰੁੱਸਿਆ ਰੱਬ ਤਾਂ ਰਾਜੀ ਆ। ਕਈ ਵਾਰੀ ਆਸੇ-ਪਾਸੇ ਦੇ ਲੋਕ ਨਾਰਾਜ਼ ਹੋ ਜਾਂਦੇ ਆ, ਪਰ ਖਿਆਲ ਕਰਨਾ ਲੋਕਾਂ ਨੂੰ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਸੋ ਗੁਰੂ ਮਹਾਰਾਜ ਕਿਰਪਾ ਕਰਨ ਭਾਈ। ਇਹ ਸ਼ਬਦ ਦਾ ਜਾਪ ਤੁਸੀਂ ਕਰ ਲੈਣਾ ਹੈ ਤੇਰਾਂ ਦਿਨ ਤੇਰਾਂ ਵਾਰ, ਮਹਾਰਾਜ ਜੀ ਬਹੁਤ ਕਿਰਪਾ ਕਰ ਦੇਣਗੇ। ਬਾਕੀ ਸਾਰਾ ਸੰਸਾਰ ਦੁੱਖਾਂ ਨਾਲ ਭਰਿਆ ਪਿਆ, ਕਿਉਂਕਿ ਨਾਮ ਤੋਂ ਵਿਹੂਣੇ ਲੋਕ ਨਾਮ ਨਾ ਜਪਣ ਕਰਕੇ ਦੁਖੀ ਹਨ ਜੀ। ਆਓ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।